ਸੈਕੰਡ ਗ੍ਰੇਡ ਦਾ ਟੂਣਾ। ਇਹ ਜਿਹਾ ਟੋਟਕਾ ਦੱਸਾਂਗੇ ਨਾ ਤੁਹਾਨੂੰ ਕਿ ਪੇਪਰ ਨੂੰ ਜੱਫਾ ਪਵੇਗਾ, ਪੇਪਰ ਉਸ ਤੇ ਬਾਹਰ ਨਹੀਂ ਜਾਵੇਗਾ। ਇਸ ਵੀਡੀਓ ਚਰਚਾ ਕਰਾਂਗੇ ਸੀਨੀਅਰ ਟੀਚਰ ਪੰਜਾਬੀ ਦੇ ਪਾਠਕ੍ਰਮ ਬਾਰੇ ਜੋ ਨਵਾਂ ਆਇਆ। ਨਾਲੇ ਚਰਚਾ ਕਰਾਂਗੇ ਪੁਸਤਕ ਸੂਚੀ ਦੇ ਬਾਰੇ, ਕਿਵੇਂ ਪੜ੍ਹਿਆ ਜਾਵੇ, ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹੀਆਂ ਜਾਣ ਜਿਹੜੀਆਂ ਕਿ ਜੱਫਾ ਪਾਣ ਪੇਪਰ ਨੂੰ। ਆਓ ਸ਼ੁਰੂ ਕਰਦੇ ਹਾਂ ਪਾਠਕ੍ਰਮ ਦੇ ਬਾਰੇ। ਪਾਠਕ੍ਰਮ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਬਦਲਾਅ ਨਹੀਂ ਹੈ, ਉਹੀ ਪਾਠਕ੍ਰਮ ਹੈ ਜੋ ਪਿਛਲਾ ਸੀ, ਸੇਮ ਟੂ ਸੇਮ ਜੋ ਪਿਛਲੀ ਵਾਰ ਸੀ। ਦੁਬਾਰਾ ਫਿਰ ਇੱਕ ਵਾਰ ਆਪਾਂ ਦੇਖਦੇ ਹਾਂ ਕਿ ਇਹਨਾਂ ਲਈ ਕਿਤਾਬਾਂ ਕਿਹੜੀਆਂ-ਕਿਹੜੀਆਂ ਪੜ੍ਹੀਆਂ ਜਾਣ। ਸੈਕੰਡਰੀ ਤੇ ਸੀਨੀਅਰ ਸੈਕੰਡਰੀ ਪੱਧਰ ਨਾਲ ਸੰਬੰਧਿਤ ਪਾਠਕ੍ਰਮ। ਪਾਠਕ੍ਰਮ ਨੂੰ ਤਿੰਨ ਭਾਗਾਂ 'ਚ ਵੰਡਿਆ ਗਿਆ, ਤਿੰਨ ਭਾਗ ਹੈਗੇ। ਪਹਿਲਾ ਭਾਗ ਹੈ ਸੀਨੀਅਰ ਸੈਕੰਡਰੀ ਅਤੇ ਸੈਕੰਡਰੀ ਪੱਧਰ ਦਾ, ਇਸ ਤੋਂ ਸੰਬੰਧਿਤ ਜਿਹੜਾ ਪਾਠਕ੍ਰਮ ਹੈ ਭਾਸ਼ਾ ਅਤੇ ਪੰਜਾਬੀ ਭਾਸ਼ਾ, ਜਿਹਦੇ ਵਿੱਚ ਭਾਸ਼ਾ ਦੀ ਵਿਆਖਿਆ, ਉਪਭਾਸ਼ਾਵਾਂ ਔਰ ਇਸ ਬਾਰੇ ਆਵੇਗਾ। ਮੈਂ ਸਿਰਫ ਆਹ ਟੌਪਿਕ ਪੜ੍ਹ ਦੂੰਗਾ ਇਹ ਵਾਲੇ, ਆਹ ਤੁਸੀਂ ਆਪੀ ਆਪ ਵੇਖ ਲਿਓ। ਹੁਣ ਭਾਸ਼ਾ ਅਤੇ ਪੰਜਾਬੀ ਭਾਸ਼ਾ, ਧੁਨੀ ਬੋਧ, ਲਿਪੀ ਬੋਧ, ਸ਼ਬਦ ਬੋਧ, ਇਹਨਾਂ ਲਈ ਜੇ ਮੈਂ ਕਿਤਾਬਾਂ ਦੀ ਗੱਲ ਕਰਾਂ ਤਾਂ ਇਸ ਲਈ ਜਿਹੜੀ ਕਿਤਾਬ ਹੈ ਤੁਸੀਂ ਪੜ੍ਹ ਸਕਦੇ ਹੋ ਭਾਸ਼ਾ ਅਤੇ ਭਾਸ਼ਾ ਵਿਗਿਆਨ ਡਾਕਟਰ ਹਰਕੀਰਤ ਸਿੰਘ ਦੀ, ਬਹੁਤ ਜ਼ੋਰਦਾਰ ਕਿਤਾਬ ਹੈ। ਅਤੇ ਬੂਟਾ ਸਿੰਘ ਬਰਾੜ ਦੀਆਂ ਜਿਹੜੀਆਂ ਵਿਆਕਰਣ ਦੀ ਕਿਤਾਬਾਂ ਹੈ ਉਹ ਤੁਸੀਂ ਕਿਤਾਬਾਂ ਪੜ੍ਹ ਸਕਦੇ ਹੋ ਇਹਨਾਂ ਟੌਪਿਕਾਂ ਦੇ ਲਈ। ਸ਼ਬਦ ਬੋਧ, ਇਹਦੇ ਸ਼ਬਦ ਭੇਦ ਹੈ, ਸ਼ਬਦ ਸ਼੍ਰੇਣੀ ਹੈਗੀ ਹੈ ਜਿਹੜੀਆਂ ਆਪਣੇ ਪਾਠਕ੍ਰਮ ਦੇ ਅੰਦਰ ਹੈ। ਸ਼ਬਦ ਰਚਨਾ ਹੈ, ਸ਼ਬਦ ਰਚਨਾ 'ਚ ਮੂਲ ਸ਼ਬਦ, ਸਮਾਸੀ ਸ਼ਬਦ, ਉਤਪੰਨ ਸ਼ਬਦ ਇਹ ਆਣਗੇ। ਵਾਕ ਬੋਧ, ਔਰ ਵਾਕ ਬੋਧ 'ਚ ਵਾਕਾਂਸ਼, ਉਪਵਾਕ ਵੀ ਹੈਗੇ ਹੈ। ਅਰਥ ਬੋਧ, ਅਣਡਿੱਠਾ ਪਹਿਰਾ। ਹੁਣ ਇਸ ਲਈ ਕੀ ਹੈ ਕਿ ਤੁਸੀਂ ਜਿਹੜੀਆਂ ਮੈਂ ਉੱਤੇ ਕਿਤਾਬਾਂ ਦੱਸੀਆਂ ਉਹ ਤਾਂ ਪੜ੍ਹਨੀਆਂ ਪੜ੍ਹਨੀਆਂ, ਨਾਲੇ ਜਿਹੜੀ ਆਹ ਆਪਣੀ ਕਿਤਾਬ ਹੈਗੀ ਹੈ, ਜਿਹੜੀ ਆਹ ਕਿਤਾਬ ਹੈ ਇਸ ਨੂੰ ਵੀ ਤੁਸੀਂ ਜ਼ਰੂਰ ਪੜ੍ਹਨਾ ਹੈਗਾ। ਕਾਫੀ ਮੋਟੀ ਸਾਈਜ਼ 'ਚ ਕਿਤਾਬ ਹੈਗੀ ਹੈ। ਹੁਣ ਇਹਦਾ ਆਖਰੀ ਆਖਰੀ ਪਰਾਗਾ ਹੈ ਨਾ ਜਿਹੜਾ, ਉਹ ਮਾਰਕੀਟ 'ਚ ਉਪਲਬਧ ਹੈ। ਇਸ ਤੋਂ ਬਾਅਦ ਇਹ ਕਿਤਾਬ ਉਪਲਬਧ ਨਹੀਂ ਹੋਵੇਗੀ, ਤੇ ਇਸ ਕਾਰਨ ਜਿਹਨੇ ਖਰੀਦਣੀ ਹੈ ਉਹ ਇਸ ਨੂੰ ਲੈ ਸਕਦਾ ਹੈਗਾ। ਇਹਦੀ ਤੁਸੀਂ ਚੰਗੀ ਤਰ੍ਹਾਂ ਰਿਵੀਜ਼ਨ ਲਗਾਣੀ ਹੈ ਦੋ ਤਿੰਨ ਵਾਰ, ਔਰ ਉਸ ਦੇ ਨਾਲ ਨਾਲ ਜਿਹੜੀਆਂ ਮੈਂ ਕਿਤਾਬਾਂ ਦੱਸ ਰਿਹਾ ਉਹਨਾਂ ਨੂੰ ਵੀ ਪੜ੍ਹਨਾ ਹੈਗਾ। ਛਠੀ ਤੋਂ ਲੈ ਕੇ ਬਾਰ੍ਹਵੀਂ ਤੱਕ ਦੀਆਂ ਕਿਤਾਬਾਂ ਉਹ ਵੀ ਪੜ੍ਹਨੀ ਹੈਗੀ।
ਹੁਣ ਰਸ, ਛੰਦ, ਅਲੰਕਾਰ, ਇਸ ਲਈ ਭਾਰਤੀ ਕਾਵਿ ਸ਼ਾਸਤਰ ਪ੍ਰੇਮ ਪ੍ਰਕਾਸ਼ ਦੀ ਕਿਤਾਬ ਹੈਗੀ ਹੈ, ਉਹ ਤੁਸੀਂ ਲੈ ਕੇ ਆਣੀ ਹੈ, ਉਸ ਨੂੰ ਪੜ੍ਹਨਾ ਚੰਗੀ ਤਰ੍ਹਾਂ। ਸਾਹਿਤ ਦੇ ਰੂਪ ਆਪਣੀ ਕਿਤਾਬ ਚੋਂ ਪੜ੍ਹ ਲਿਓ। ਦੋ ਤਿੰਨ ਕਿਤਾਬਾਂ ਜਿਹੜੀਆਂ ਸੀਗੀਆਂ, ਰਤਨ ਸਿੰਘ ਜੱਗੀ ਦੀ ਕਿਤਾਬ ਹੈ, ਕਿਰਪਾਲ ਸਿੰਘ ਕਸੇਲ ਦੀ ਕਿਤਾਬ ਹੈ, ਹੋਰ ਵਿਦਵਾਨਾਂ ਦੀ ਕਿਤਾਬ ਹੈ, ਉਹਨਾਂ ਸਾਰਿਆਂ ਦਾ ਇਕੱਠਾ ਕਰਕੇ ਆਪਣੀ ਜਿਹੜੀ ਕਿਤਾਬ ਹੈ ਉਸ ਦੇ ਵਿੱਚ ਪਾਇਆ ਗਿਆ ਹੈਗਾ। ਲੋਕ ਸਾਹਿਤ ਦਾ ਰੂਪ, ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਕਹਾਣੀ, ਇਸ ਲਈ ਆਪਾਂ ਜੀਤ ਸਿੰਘ ਜੋਸ਼ੀ ਦੀ ਕਿਤਾਬ ਹੈਗੀ ਹੈ ਸੱਭਿਆਚਾਰ ਦੀ, ਉਹ ਤੁਸੀਂ ਪੜ੍ਹ ਸਕਦੇ ਹੋ। ਔਰ ਫਿਰ ਪੰਦਰਵਾਂ ਨੰਬਰ ਜਿਹੜਾ ਹੈ ਗੁਰਮਤਿ ਸੂਫੀ ਵੀਰ ਵਾਰ ਤੇ ਜੰਗਨਾਮਾ ਅਤੇ ਕਿੱਸਾ ਕਾਵ ਪਾਠਕ੍ਰਮ ਵਿੱਚ ਸ਼ਾਮਲ ਪਾਠ ਪੁਸਤਕਾਂ ਉੱਪਰ ਆਧਾਰਿਤ। ਹੁਣ ਇਸ ਵਿੱਚ ਕੀ ਕਰਨਾ ਹੈ ਕਿ ਜਿਹੜੀਆਂ ਆਪਣੀਆਂ ਇਸ ਤੋਂ ਅਗਲਾ ਜਿਹੜਾ ਟੌਪਿਕ ਦੇ ਰੱਖਿਆ ਸੋਲਾਂ ਨੰਬਰ, ਉਸ ਦੇ ਅੰਦਰ ਲਿਖਿਆ ਹੈ ਆਧੁਨਿਕ ਪੰਜਾਬੀ ਕਵਿਤਾ, ਵਾਰਤਕ ਅਤੇ ਕਹਾਣੀ ਪਾਠਕ੍ਰਮ ਵਿੱਚ ਸ਼ਾਮਲ ਪਾਠ ਪੁਸਤਕਾਂ ਆਧਾਰਿਤ। ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਪੱਧਰ ਦੇ ਉੱਤੇ ਜਿਹੜੀਆਂ ਆਪਣੀਆਂ ਕਿਤਾਬਾਂ ਲੱਗਦੀਆਂ, ਉਸ ਕਿਤਾਬਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ, ਉਸ ਵਿੱਚੋਂ ਕੁਝ ਵੀ ਆ ਸਕਦਾ ਹੈ, ਕਿਉਂਕਿ ਆਪਾਂ ਅਧਿਆਪਕ ਲੱਗਾਂਗੇ। ਜਦੋਂ ਆਪਾਂ ਸੀਨੀਅਰ ਟੀਚਰ ਅਧਿਆਪਕ ਲੱਗਾਂਗੇ ਤਾਂ ਉੱਥੇ ਨੌਵੀਂ ਦਸਵੀਂ ਨੂੰ ਪੜ੍ਹਾਵਾਂਗੇ। ਸੀਨੀਅਰ ਸੈਕੰਡਰੀ ਸਕੂਲ ਹੋ ਸਕਦਾ ਗਿਆਰ੍ਹਵੀਂ ਬਾਰ੍ਹਵੀਂ ਨੂੰ ਪੜ੍ਹਾਉਣਾ ਪੈ ਸਕਦਾ, ਛੋਟੀਆਂ ਕਲਾਸਾਂ ਨੂੰ ਵੀ ਪੜ੍ਹਾਉਣੇ ਪੈ ਸਕਦਾ। ਤਾਂ ਉਹਨਾਂ ਕਿਤਾਬਾਂ ਦੇ ਵਿੱਚੋਂ ਪ੍ਰਸ਼ਨ ਆਉਂਦੇ ਹੈਗੇ ਆ, ਉਹਨਾਂ ਕਿਤਾਬਾਂ ਨੂੰ ਧਿਆਨ ਨਾਲ ਆਪਾਂ ਪੜ੍ਹਨਾ ਹੈਗਾ। ਐਵੇਂ ਨਹੀਂ ਸੋਚਣਾ ਬਈ ਇਸ ਕਿਤਾਬ 'ਚ ਆਹ ਰਾਈਟਰ ਦਿੱਤਾ, ਆਹ ਰਾਈਟਰ ਤਾਂ ਆਪਣੇ ਪਾਠਕ੍ਰਮ ਦੇ ਅੰਦਰ ਨਹੀਂ ਹੈ। ਨਹੀਂ ਜੀ ਨਹੀਂ, ਖਾਸ ਤੌਰ ਤੋਂ ਇਹ ਜਿਹੜੀਆਂ ਗੱਲਾਂ ਲਿਖੀਆਂ ਦੀਆਂ ਇਹਨਾਂ ਨੇ, ਉਹ ਇਹੀ ਸਪਸ਼ਟ ਕਰਨ ਵਾਸਤੇ ਲਿਖੀਆਂ ਦੀਆਂ ਹੈਗੀਆਂ ਕਿ ਆਪਾਂ ਨੂੰ ਜਿਹੜੀ ਆਪਣੇ ਪਾਠਕ੍ਰਮ ਵਿੱਚ ਸ਼ਾਮਲ ਹੈ ਪਾਠ ਪੁਸਤਕਾਂ, ਪਾਠਕ੍ਰਮ ਵਿੱਚ ਸ਼ਾਮਲ ਪਾਠ ਪੁਸਤਕਾਂ, ਇਹਦੇ ਵਿੱਚ ਗੁਰਮਤਿ ਸੂਫੀ ਕਿੱਸਾ ਕਾਵ ਆਧੁਨਿਕ ਕਵਿਤਾ ਵਾਰਤਕ ਜੋ ਦਿੱਤੀ ਹੈ ਉਸ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈਗਾ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਬੀਏ ਪੱਧਰ ਨਾਲ ਸੰਬੰਧਿਤ ਪਾਠਕ੍ਰਮ, ਬੀਏ ਲੈਵਲ। ਹੁਣ ਇਹਦੇ ਵਿੱਚ ਲੈਵਲ ਭਾਵੇਂ ਸੀਨੀਅਰ ਸੈਕੰਡਰੀ ਦਾ, ਪਰੰਤੂ ਆਪਣੇ ਪਿਛਲੇ ਜਿਹੜੇ ਦੋ ਪੇਪਰ ਆਏ ਆ ਨਾ, ਉਹਦੇ ਵਿੱਚ ਸਾਰੇ ਲੈਵਲ ਪਾੜ ਤੇ ਅਗਲਿਆਂ ਨੇ। ਇਸ ਕਾਰਨ ਆਪਾਂ ਹਾਈ ਲੈਵਲ ਦੀ ਤਿਆਰੀ ਹੀ ਰੱਖਣੀ ਹੈਗੀ ਹੈ। ਜਿਸ ਤਰੀਕੇ ਦੀ ਆਪਾਂ ਲਾਈਵ ਕਲਾਸ ਤਿਆਰੀ ਕਰਾ ਰਹੇ ਹਾਂ, ਉਸ ਤਰੀਕੇ ਦੀ ਵਧੀਆ ਤਿਆਰੀ ਤੁਸੀਂ ਰੱਖਣੀ ਹੈਗੀ ਹੈ। ਹੁਣ ਇਸ ਵਿੱਚ ਕੀ ਹੈ? ਆਦਿ ਅਤੇ ਮੱਧਕਾਲੀਨ ਪੰਜਾਬੀ ਸਾਹਿਤ, ਬਾਣੀਕਾਰ ਹੈ ਗੁਰਮਤਿ ਕਾਵ, ਸੂਫੀ ਕਾਵ, ਸੂਫੀ ਕਵੀ ਹੈ, ਕਿੱਸਾ ਕਵੀ ਹੈ, ਵਾਰਕਾਰ ਤੇ ਜੰਗਨਾਮਾ ਲੇਖਕ ਹੈ। ਹੁਣ ਤੁਸੀਂ ਕੀ ਕਰਨਾ, ਜਿਹੜੇ ਜਿਹੜੇ ਲਿਖਾਰੀ ਆਪਣੇ ਦਿੱਤੇ ਹੋਏ, ਜਿਹੜੇ ਜਿਹੜੇ ਲਿਖਾਰੀ ਦਿੱਤੇ ਆ, ਸਿਰਫ ਉਹੀ ਪੜ੍ਹਨੇ ਹੈ, ਉਸ ਤੋਂ ਇਲਾਵਾ ਆਪਾਂ ਨਹੀਂ ਪੜ੍ਹਨਾ, ਸਿਰਫ ਇਹਨਾਂ ਨੂੰ ਹੀ ਪੜ੍ਹਨਾ ਜੋ ਦਿੱਤਾ ਹੈ। ਮੈਂ ਬੋਲੂੰਗਾ ਨਹੀਂ, ਤੁਸੀਂ ਸਾਹਮਣੇ ਤੁਹਾਨੂੰ ਦਿਖ ਹੀ ਰਿਹਾ, ਤੁਸੀਂ ਇੱਕ ਵਾਰ ਯਾਨੀ ਕਿ ਰੋਕ ਕੇ ਪੜ੍ਹ ਸਕਦੇ ਹੋ। ਹੁਣ ਇਸ ਲਈ ਕੀ ਹੈ, ਗੁਰਮਤਿ ਕਾਵ ਲਈ ਆਪਣੇ ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਰਤਨ ਸਿੰਘ ਜੱਗੀ ਦਾ ਗੁਰਮਤਿ ਕਾਵ ਬਹੁਤ ਲਾਜਵਾਬ ਦਿੱਤਾ ਹੋਇਆ ਇਸ 'ਚ। ਔਰ ਇੱਕ ਪੰਜਾਬੀ ਅਕਾਦਮੀ ਦਿੱਲੀ ਦਾ ਉਹ ਗੁਰਮਤਿ ਕਾਵ ਦੀ ਕਿਤਾਬ ਹੈ, ਬਹੁਤ ਵਧੀਆ ਉਸ 'ਚ ਮੈਟਰ ਦਿੱਤਾ, ਇਸ ਚੋਂ ਬਾਹਰ ਨਹੀਂ ਆਉਂਦਾ ਮੈਟਰ।
ਸੂਫੀ ਕਵੀ, ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬ, ਸਿਰਫ ਆ ਉਹਦੇ 'ਚ ਬਹੁਤ ਸਾਰੇ ਸੂਫੀ ਕਵੀ ਦਿੱਤੇ ਦੇ ਆ, ਪਰੰਤੂ ਤੁਸੀਂ ਆ ਤਿੰਨ ਜਿਹੜੇ ਆਪਣੇ ਆਏ ਆ, ਸ਼ੇਖ ਫਰੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ, ਮੀਆਂ ਵਜ਼ੀਰ, ਬੁੱਲੇ ਸ਼ਾਹ, ਇਹਦੀਆਂ ਕਾਫੀਆਂ, ਸ਼ਬਦ, ਸ਼ਲੋਕ, ਇਹ ਜਿਹੜੀ ਚੀਜ਼ ਹੈ ਨਾ, ਇਹੀ ਸਿਰਫ ਕਿਤਾਬਾਂ 'ਚ ਪੜ੍ਹਨੀ ਹੈ। ਬਾਕੀ ਉਹ ਕਿਤਾਬ ਬਹੁਤ ਮੋਟੀ ਹੈ, ਉਸ 'ਚ ਬਹੁਤ ਸਾਰੇ ਸੂਫੀ ਦੇ ਰੱਖੇ ਹੈ, ਉਹਨਾਂ ਤੋਂ ਆਪਾਂ ਕੋਈ ਲੈਣਾ ਦੇਣਾ ਨਹੀਂ। ਸਿਰਫ ਆਪਾਂ ਪਾਠਕ੍ਰਮ ਦੇ ਅੰਦਰ ਜੋ ਚੀਜ਼ ਹੈ ਉਹੀ ਆਪਾਂ ਪੜਾਂਗੇ। ਕਿੱਸਾ ਕਵੀ ਪੰਜਾਬੀ ਅਕਾਦਮੀ ਦਿੱਲੀ ਵਾਲੇ ਜਿਹੜੇ ਆ, ਸਿਰਫ ਆਹ ਕਿੱਸਾਕਾਰ ਜਿਹੜੇ ਦਿੱਤੇ ਆ, ਸਿਰਫ ਉਹਨਾਂ ਨੂੰ ਪੜ੍ਹਨਾ ਹੈਗਾ। ਵਾਰਕਾਰ ਤੇ ਜੰਗਨਾਮਾ ਲੇਖਕ, ਇਹ ਵੀ ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬ ਪੜ੍ਹਨੀ ਹੈ। ਪੰਜਾਬੀ ਸਾਹਿਤ ਦੇ ਇਤਿਹਾਸ ਲਈ, ਕਿਉਂਕਿ ਇਹ ਪੰਜਾਬੀ ਸਾਹਿਤ ਦਾ ਇਤਿਹਾਸ ਚੱਲ ਰਿਹਾ ਹੈ, ਤੇ ਪੰਜਾਬੀ ਸਾਹਿਤ ਦੇ ਇਤਿਹਾਸ ਲਈ ਲਈ ਆਪਾਂ ਇੱਕ ਕਿਤਾਬ ਜੋ ਹੈ ਕਿਰਪਾਲ ਸਿੰਘ ਕਸੇਲ ਦੀ ਹੈ, ਉਸ ਨੂੰ ਵੀ ਪੜ੍ਹ ਸਕਦੇ ਹਾਂ। ਜਿਹੜਾ ਇਹ ਚਾਹੁੰਦਾ ਕਿ ਮੈਂ ਇੰਨੀਆਂ ਕਿਤਾਬਾਂ ਲੈ ਕੇ ਆਉਂਗਾ, ਉਹਦੇ ਵਿੱਚੋਂ ਪੜੂੰਗਾ, ਔਰ ਉਸ ਦੀ ਬਜਾਏ ਮੈਂ ਤਾਂ ਬਈ ਇੱਕ ਹੀ ਕਿਤਾਬ ਪੜ੍ਹਨੀ ਹੈ, ਤਾਂ ਉਹ ਕਿਰਪਾਲ ਸਿੰਘ ਕਸੇਲ ਦੀ ਜਿਹੜੀ ਕਿਤਾਬ ਹੈ ਉਸ ਨੂੰ ਪੜ੍ਹੇ। ਆਧੁਨਿਕ ਪੰਜਾਬੀ ਸਾਹਿਤ ਦੇ ਅੰਦਰ ਪੰਜਾਬੀ ਕਵਿਤਾ, ਕਵਿਤਾ ਵਾਲੀ ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬ ਔਰ ਸਿਰਫ ਆਹੀ ਲਿਖਾਰੀ। ਪੰਜਾਬੀ ਨਾਵਲ, ਨਾਵਲ ਵਾਲੀ ਕਿਤਾਬ ਪੰਜਾਬੀ ਅਕਾਦਮੀ ਦਿੱਲੀ ਦੀ ਆਹੀ ਲਿਖਾਰੀ। ਨਿੱਕੀ ਕਹਾਣੀ, ਨਿੱਕੀ ਕਹਾਣੀ ਦੀ ਕਿਤਾਬ ਨਹੀਂ ਲੈ ਕੇ ਆਣੀ, ਕਿਉਂਕਿ ਉਸ ਦੇ ਵਿੱਚ ਕੀ ਹੈ ਕਿ ਸਿਰਫ ਰਾਈਟਰ, ਰਾਈਟਰ ਦੀਆਂ ਲਿਖਤਾਂ, ਰਾਈਟਰ ਬਾਰੇ ਦਿੱਤਾ ਹੋਇਆ, ਹੋਰ ਕੁਝ ਨਹੀਂ ਦਿੱਤਾ ਹੋਇਆ। ਤਾਂ ਇਹ ਆਪਾਂ ਤੁਸੀਂ ਆਪਣੇ ਨੋਟਸ ਚੋਂ ਪੜ੍ਹ ਲਿਓ, ਔਰ ਵਰਨਾ ਤੁਹਾਡੇ ਕੋਲ ਕਿਰਪਾਲ ਸਿੰਘ ਕਸੇਲ ਦੀ ਕਿਤਾਬ ਹੈ, ਉਸ ਚੋਂ ਪੜ੍ਹ ਲਿਓ। ਪੰਜਾਬੀ ਨਾਟਕ ਤੇ ਇਕਾਂਗੀ ਪੰਜਾਬੀ ਅਕਾਦਮੀ ਦਿੱਲੀ ਦੀ ਕਿਤਾਬ ਹੈ, ਬਹੁਤ ਵਧੀਆ ਹੈ, ਉੱਥੋਂ ਤੁਸੀਂ ਆ ਪੜ੍ਹ ਲਿਓ। ਔਰ ਨਾਲ ਦੀ ਨਾਲ ਜਿਹੜੀਆਂ ਇਹ ਗੱਲਾਂ ਨੇ, ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ, ਪਹਿਲੇ ਤਿੰਨ ਭਾਗ ਹੈ, ਉਹ ਤੁਸੀਂ ਪੜ੍ਹ ਲਿਓ। ਪੰਜਾਬੀ ਵਾਰਤਕ, ਆਧੁਨਿਕ ਵਾਰਤਕ ਹੈ, ਨਿਬੰਧ ਹੈ, ਸਫਰਨਾਮਾ, ਸਵੈ ਜੀਵਨੀ, ਇਹ ਪੰਜਾਬੀ ਵਾਰਤਕ ਦੀ ਪੰਜਾਬੀ ਅਕਾਦਮੀ ਦਿੱਲੀ ਦੀ ਹੈ, ਉਹ ਤੁਸੀਂ ਕਿਤਾਬ ਪੜ੍ਹ ਲਿਓ। ਤੇ ਜੇ ਕੋਈ ਕਹਿੰਦਾ ਜੀ ਮੈਂ ਇੰਨੀਆਂ ਕਿਤਾਬਾਂ ਪੜੂੰਗਾ, ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਪੜੂੰਗਾ, ਇਧਰੋਂ ਕੀ ਕਹਿੰਦੇ ਆ ਕਿ ਪੰਜਾਬੀ ਅਕਾਦਮੀ ਦਿੱਲੀ ਦੀ ਮੈਂ ਇੱਕ ਕਿਤਾਬ ਪੜ੍ਹਨਾ ਚਾਹੁੰਦਾ, ਤਾਂ ਉਹ ਕੀ ਕਰੇ, ਕਿਰਪਾਲ ਸਿੰਘ ਕਸੇਲ ਦੀ ਕਿਤਾਬ ਲਿਆਵੇ, ਉਹਨੂੰ ਪੜ੍ਹ ਲਵੇ। ਜੇ ਉਹ ਕਹੇ ਮੈਂ ਦੋ ਕਿਤਾਬਾਂ ਲੈਣਾ, ਫਿਰ ਇਹਨਾਂ ਸਾਰਿਆਂ ਦੀ ਪੰਜਾਬੀ ਅਕਾਦਮੀ ਦਿੱਲੀ ਹੈ, ਉਹਨਾਂ ਸਾਰਿਆਂ ਦਾ ਸੰਖੇਪ ਸਾਰ ਹੈ, ਉਹ ਰਜਿੰਦਰ ਸਿੰਘ ਸੇਖੋਂ ਦੀ ਨਵੀਨ ਇਤਿਹਾਸ ਦਿੱਤਾ ਹੈ, ਤੁਸੀਂ ਉਹ ਪੜ੍ਹ ਸਕਦੇ ਹੋ। ਜਿਹਨੇ ਇੱਕ ਦੋ ਕਿਤਾਬਾਂ ਹੀ ਪੜ੍ਹਨੀਆਂ ਇਤਿਹਾਸ ਦੀਆਂ, ਤਾਂ ਉਹ ਇੱਕ ਦੋ ਕਿਤਾਬਾਂ ਹੀ ਪੜ੍ਹ ਲੇ। ਪੰਜਾਬੀ ਸੱਭਿਆਚਾਰ ਦੀ ਵਿਲੱਖਣਤਾ ਤੇ ਪਛਾਣ ਚਿੰਨ੍ਹ ਉੱਤੇ ਕਿਤਾਬ ਦੱਸੀ ਹੋਈ ਤੁਹਾਨੂੰ ਅਜੀਤ ਸਿੰਘ ਜੋਸ਼ੀ ਵਾਲੀ, ਉਸ ਚ ਆ ਜਾਊਗਾ। ਰੀਤਾਂ, ਜਨਮ, ਵਿਆਹ, ਇਹ ਆ ਜਾਊਗਾ। ਪੰਜਾਬੀ ਭਾਸ਼ਾ ਗੁਰਮੁਖੀ ਲਿਪੀ ਹਰਕੀਰਤ ਸਿੰਘ ਦੀ ਕਿਤਾਬ ਹੈ, ਉਸ ਦੇ ਵਿੱਚੋਂ ਆਪਾਂ ਪੜ੍ਹ ਲਾਂਗੇ। ਹੁਣ ਇਸ ਦੇ ਨਾਲ ਨਾਲ ਪੰਜਾਬੀ ਭਾਸ਼ਾ ਅਤੇ ਸਾਹਿਤ ਦਾ ਅਧਿਆਪਨ ਤੀਜਾ ਭਾਗ, ਇਹ ਸੀਗਾ ਦੂਜਾ ਭਾਗ, ਹੁਣ ਤੀਜਾ ਭਾਗ। ਤੀਜੇ ਭਾਗ 'ਚ ਕੀ ਹੈ? ਪੰਜਾਬੀ ਭਾਸ਼ਾ ਅਤੇ ਸਾਹਿਤ ਦਾ ਅਧਿਆਪਨ। ਇਹਦੇ 'ਚ ਪੰਜਾਬੀ ਭਾਸ਼ਾ ਦਾ ਅਧਿਆਪਨ ਇੱਕੋ ਇੱਕ ਕਿਤਾਬ ਇੰਦਰਦੇਵ ਨੰਦਰਾ ਦੀ ਕਿਤਾਬ, ਔਰ ਉਸ ਵਿੱਚੋਂ ਸਿਰਫ ਆਹੀ ਪੜ੍ਹਨਾ ਹੈ ਜਿਹੜਾ ਆਪਣੇ ਸਿਲੇਬਸ ਦਿੱਤਾ ਹੈ। ਸਿਲੇਬਸ ਤੋਂ ਬਾਹਰ ਉਹ ਕਿਤਾਬ ਬਹੁਤ ਮੋਟੀ ਹੈਗੀ ਹੈ, ਸਿਰਫ ਸਿਲੇਬਸ ਵਾਲਾ ਪੜ੍ਹਨਾ, ਸਿਲੇਬਸ ਤੋਂ ਬਾਹਰ ਕੁਝ ਵੀ ਨਹੀਂ ਪੜ੍ਹਨਾ। ਉਸ ਚੋਂ ਪੰਜਾਬੀ ਭਾਸ਼ਾ ਦਾ ਅਧਿਆਪਨ, ਸਿਧਾਂਤ, ਸੂਤਰ, ਉਦੇਸ਼, ਭਾਸ਼ਾਈ ਕੌਸ਼ਲਾਂ ਬਾਰੇ, ਭਾਸ਼ਾ ਅਤੇ ਸਾਹਿਤ ਦੇ ਅਧਿਆਪਨ ਵਿਧੀਆਂ ਬਾਰੇ ਅਤੇ ਪੰਜਾਬੀ ਭਾਸ਼ਾ ਅਧਿਆਪਕ, ਪਾਠ ਪੁਸਤਕ, ਪੁਸਤਕਾਲਾ, ਭਾਸ਼ਾ ਪ੍ਰਯੋਗਸ਼ਾਲਾ, ਇਸ ਦੇ ਬਾਰੇ ਆਪਾਂ ਪੜ੍ਹਨਾ ਹੈਗਾ।
ਗੱਲ ਇੱਕ ਹੀ ਹੈ, ਪੜ੍ਹਾਈ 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 ਹੀ ਅਸਲੀ ਟੂਣਾ ਹੈ, ਪੜ੍ਹਾਈ ਹੀ ਅਸਲੀ ਟੋਟਕਾ ਹੈ। ਤੁਸੀਂ ਦੱਬ ਕੇ ਤਿਆਰੀ ਕਰਨੀ ਹੈ ਔਰ ਜੇ ਤੁਸੀਂ ਦੱਬ ਕੇ ਤਿਆਰੀ ਕਰੋਗੇ ਤਾਂ ਨੰਬਰ ਤੁਹਾਡਾ ਆ ਜਾਏਗਾ, ਕੋਈ ਇਸ ਵਿੱਚ ਦੋ ਰਾਏ ਨਹੀਂ ਹੈ। ਘੱਟੋ ਘੱਟ ਆਪਾਂ ਕੋਸ਼ਿਸ਼ ਕਰਨੀ ਹੈ ਤਿੰਨ ਜਾਂ ਚਾਰ ਵਾਰ ਰਿਵੀਜ਼ਨ। ਇਹ ਜਿਹੜੀ ਮੈਂ ਕਿਹਾ ਸੀਗਾ ਆਪਣੀ ਜਿਹੜੀ ਤਿਆਰੀ ਹੈਗੀ ਹੈ ਉਹ ਕਿਸ ਤਰੀਕੇ ਦੀ ਹੋਵੇ, ਬੇਜੋੜ ਆਪਣੀ ਰਣਨੀਤੀ ਹੋਵੇ। ਉਸ ਵਿੱਚ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਕੀ ਪੜ੍ਹਨਾ ਹੈ? ਸਭ ਤੋਂ ਪਹਿਲਾਂ ਜਿਹੜੇ ਮੇਰੇ ਨੋਟਸ ਹੈ ਉਹਨੂੰ ਪੜ੍ਹਿਆ ਜਾਵੇ, ਜਾਂ ਤੁਸੀਂ ਜੋ ਆਪਣੇ ਹੱਥਾਂ ਨਾਲ ਨੋਟਸ ਬਣਾ ਰੱਖੇ ਹੈ, ਜਾਂ ਜਿਸ ਗੁਰੂ ਦੇ ਪ੍ਰਤੀ ਤੁਹਾਡੀ ਆਸਥਾ ਹੈਗੀ ਹੈ ਉਹਦੇ ਨੋਟਸ ਹੈ, ਤੁਹਾਡੇ ਨੋਟਸ ਹੈ, ਉਹਨੂੰ ਪੜ੍ਹੋ। ਉਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਹੈ। ਐਵੇਂ ਨਾ ਹੋਵੇ ਉਸ 'ਚੋਂ ਕੁਛ ਆ ਜਾਏ ਆਪਣੀ ਕਿਤਾਬ 'ਚ। ਪਿਛਲੀ ਵਾਰ ਵੀ ਆਪਾਂ ਜੋ ਜੱਫਾ ਪਾਇਆ ਸੀਗਾ, ਪੇਪਰ ਨੂੰ ਜੱਫਾ ਪੈ ਗਿਆ ਸੀਗਾ, ਇਹ ਜਿਹੀ ਗੱਲ ਨਹੀਂ ਹੈ। ਪਿਛਲੀ ਵਾਰ ਅਗਰ ਆਪਣੇ ਨੋਟਸਾਂ 'ਚੋਂ ਆਇਆ ਤਾਂ ਇਸ ਵਾਰ ਵੀ ਕੋਈ ਦੋ ਰਾਏ ਨਹੀਂ ਹੈ ਕਿ ਆਏਗਾ ਹੀ। ਹੁਣ ਸਭ ਤੋਂ ਪਹਿਲਾਂ ਆਹ ਜਿਹੜੇ ਨੋਟਸ ਹੈ ਉਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਹੈ। ਉਸ ਤੋਂ ਬਾਅਦ ਦੂਜਾ ਜਿਹੜਾ ਘੇਰਾ ਆਪਾਂ ਪਾਣਾ, ਛਠੀ ਤੋਂ ਲੈ ਕੇ ਬਾਰ੍ਹਵੀਂ ਦੀ ਕਿਤਾਬ ਬੀਏ ਦੀਆਂ, ਬੀਏ ਦੀਆਂ ਕਿਤਾਬਾਂ ਦੇ ਵਿੱਚੋਂ ਸਿਰਫ ਆਪਾਂ ਪੜ੍ਹਨਾ ਕੀ ਹੈ? ਕਹਾਣੀ, ਕਵਿਤਾ, ਨਾਵਲ, ਨਾਟਕ, ਇਕਾਂਗੀ, ਵਾਰਤਕ, ਜੋ ਵੀ ਅੰਦਰ ਦੇ ਰੱਖਿਆ ਉਹ ਆਪਾਂ ਪੜ੍ਹਨਾ। ਆਪਾਂ ਕੋਈ ਬੀਏ ਦਾ ਸਿਲੇਬਸ ਨਹੀਂ ਪੜ੍ਹਨ ਲੱਗ ਜਾਣਾ ਸਾਰੇ ਦਾ ਸਾਰਾ, ਉਹ ਪੜ੍ਹਨ ਲੱਗ ਜਾਈਏ ਕਿਤੇ ਨਹੀਂ। ਉਹਦੇ ਵਿੱਚ ਜੋ ਜੋ ਟੈਕਸਟ ਦਿੱਤੇ ਹੋਏ ਹੈ ਸਿਰਫ ਟੈਕਸਟ ਪੜ੍ਹਨੇ ਹੈ। ਹੁਣ ਜਿਹੜਾ ਨਵਾਂ ਸਿਲੇਬਸ ਆਇਆ ਹੈਗਾ ਉਹਦੇ ਵਿੱਚ ਮੇਰੀਆਂ ਕਿਤਾਬਾਂ ਲੱਗੀਆਂ ਹੋਈਆਂ, ਉਹ ਤੁਸੀਂ ਲੈ ਸਕਦੇ ਹੋ, ਵਰਨਾ ਉਹ ਹੋਣੀ ਲੱਗੀ ਹੈ। ਇਸ ਤੋਂ ਜਿਹੜੀਆਂ ਪੁਰਾਣੀਆਂ ਕਿਤਾਬਾਂ ਹੈਗੀਆਂ ਉਹ ਆਪਣੇ Punjabi lecture K D sir Telegram channel ਦੇ ਉੱਤੇ ਦਿੱਤੀਆਂ ਹੋਈਆਂ, ਸਕਰੀਨਸ਼ਾਟ ਮਾਰ ਕੇ ਵੀ ਦੱਸਿਆ ਹੋਇਆ ਵੀ ਇੱਥੇ ਕਿਤਾਬਾਂ ਪਈਆਂ। ਉਹ ਛੇ ਦੀਆਂ ਛੇ ਕਿਤਾਬਾਂ ਤੁਸੀਂ ਡਾਊਨਲੋਡ ਕਰ ਲਓ ਔਰ ਉਹਨੂੰ ਪੜ੍ਹ ਲਓ ਚੰਗੀ ਤਰ੍ਹਾਂ। ਉਹ ਵੀ ਆਪਾਂ ਨੂੰ ਪੂਰੀ ਚੇਤੇ ਹੋਣੀ ਚਾਹੀਦੀ ਹੈ। ਛਠੀ ਤੋਂ ਲੈ ਕੇ ਬਾਰ੍ਹਵੀਂ ਦੀ ਕਿਤਾਬ, ਬੀਏ ਦੀ ਕਿਤਾਬਾਂ, ਇਹ ਜਿਹੜੀਆਂ ਕਿਤਾਬਾਂ ਨੇ ਆਪਾਂ ਨੂੰ ਦੂਜਾ ਘੇਰਾ ਆਪਾਂ ਇਹਨਾਂ ਨੂੰ ਪਾਣਾ ਹੈ। ਸਭ ਤੋਂ ਪਹਿਲਾਂ ਨੋਟਸ ਨੂੰ, ਦੂਜਾ ਛਠੀ ਤੋਂ ਬਾਰ੍ਹਵੀਂ ਤੇ ਬੀਏ ਦੀ ਕਿਤਾਬਾਂ ਨੂੰ, ਔਰ ਉਸ ਤੋਂ ਬਾਅਦ ਫਿਰ ਆਪਾਂ ਚਾਰ ਪੰਜ ਚੁਣੀਆਂ ਹੋਈਆਂ ਕਿਤਾਬਾਂ ਪੜਾਂਗੇ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ ਇੱਕ ਇਤਿਹਾਸ ਦੀ ਇਤਿਹਾਸ ਦੀ ਕਿਤਾਬ ਹੈ ਕਿਰਪਾਲ ਸਿੰਘ ਕਸੇਲ ਦੀ, ਆਪਾਂ ਪੜਾਂਗੇ। ਦੂਜਾ ਪੰਜਾਬੀ ਭਾਸ਼ਾ ਦਾ ਅਧਿਆਪਨ ਅਧਿਆਪਨ ਵਿਧੀਆਂ ਲਈ ਇੰਦਰਦੇਵ ਨੰਦਰਾ ਦੀ ਜਿਹੜੀ ਕਿਤਾਬ ਹੈ ਉਸ ਨੂੰ ਆਪਾਂ ਪੜ੍ਹਨਾ ਹੈਗਾ। ਤੀਜੇ ਨੰਬਰ ਤੇ ਵਿਆਕਰਣ ਦੇ ਲਈ ਵਿਆਕਰਣ ਦੇ ਲਈ ਆਪਾਂ ਬੂਟਾ ਸਿੰਘ ਬਰਾੜ ਦੀਆਂ ਦੋ ਕਿਤਾਬਾਂ ਹੈਗੀਆਂ, ਉਹ ਲੈ ਆਇਓ ਤੁਸੀਂ। ਘੱਟੋ ਘੱਟ ਇਹ ਤਿੰਨ, ਇਹ ਜਿਹੜੀਆਂ ਕਿਤਾਬਾਂ ਤਿੰਨ ਚਾਰ ਹੈਗੀਆਂ, ਇਹਦਾ ਇਹਦੇ ਦੋ ਕਿਤਾਬਾਂ ਹੈ ਬਈ, ਇਹ ਚਾਰ ਕਿਤਾਬਾਂ ਤਾਂ ਘੱਟੋ ਘੱਟ ਆਪਾਂ ਪੜ੍ਹਨੀਆਂ ਪੜ੍ਹਨੀ ਹੈ। ਇੰਨਾ ਤਾਂ ਘੱਟੋ ਘੱਟ ਆਪਾਂ ਪੇਪਰ 'ਚ ਬਹਿਣਾ। ਅਗਰ ਆਪਾਂ ਨੂੰ ਆਸ ਉਮੀਦ ਹੈਗੀ ਹੈ ਬਈ ਆਪਾਂ ਕੀ ਕਹਿੰਦੇ ਹੈ ਕਿ ਇਹ ਇੰਨਾ ਤੁਸੀਂ ਪੜ੍ਹ ਲਓਗੇ ਤਾਂ ਆਪਣੇ ਨੰਬਰ ਆਉਣ ਦੇ ਪੂਰੇ ਪੂਰੇ ਚਾਂਸ ਹੋਣਗੇ। ਇਹ ਆ ਅਗਲਾ ਘੇਰਾ ਜਿਹੜਾ ਆਪਾਂ ਇਹਨੂੰ ਇਸ ਤਰੀਕੇ ਨਾਲ ਪਾਇਆ ਹੈਗਾ। ਇਹ ਕਿਤਾਬਾਂ ਜਿਹੜੀਆਂ ਸਿਰਫ ਮੈਂ ਜ਼ਿਆਦਾ ਕਿਤਾਬਾਂ ਨਹੀਂ ਦੱਸੀਆਂ, ਚਾਰ ਪੰਜ ਕਿਤਾਬਾਂ ਦੱਸੀਆਂ। ਇਸ ਵਿੱਚ ਅਗਰ ਇੱਕ ਕਿਤਾਬ ਹੋਰ ਐਡ ਕਰਨੀ ਹੋਵੇ ਤਾਂ ਭਾਸ਼ਾ ਅਤੇ ਭਾਸ਼ਾ ਵਿਗਿਆਨ, ਭਾਸ਼ਾ ਅਤੇ ਪੰਜਾਬੀ ਭਾਸ਼ਾ, ਹਰਕੀਰਤ ਸਿੰਘ ਦੀ ਕਿਤਾਬ ਹੈ ਜਿਹੜੀ, ਪਤਲੀ ਜਿਹੀ ਕਿਤਾਬ ਹੈਗੀ ਹੈ ਉਹ, ਹਰਕੀਰਤ ਸਿੰਘ ਦੀ ਭਾਸ਼ਾ ਅਤੇ ਭਾਸ਼ਾ ਵਿਗਿਆਨ ਹਰਕੀਰਤ ਸਿੰਘ ਦੀ ਕਿਤਾਬ ਹੈਗੀ ਹੈ। ਉਹ ਕੀ ਕਹਿੰਦੇ ਆ ਕਿ ਆਪਾਂ ਅਗਰ ਇਹਦੇ ਚ ਐਡ ਕਰਾਂ ਤਾਂ ਉਹ ਕਿਤਾਬ ਐਡ ਹੋ ਸਕਦੀ ਹੈ।
ਇਹ ਇੰਨੀ ਇੰਨੇ ਨੂੰ ਇਹਨਾਂ ਨੂੰ ਇਹਨਾਂ ਗੱਲਾਂ ਨੂੰ ਔਰ ਇਹਨਾਂ ਕਿਤਾਬਾਂ ਚੋਂ ਇਹਨਾਂ ਕਿਤਾਬਾਂ ਚੋਂ ਸਿਰਫ ਔਰ ਸਿਰਫ ਉਹ ਪੜ੍ਹਨਾ ਹੈ ਜੋ ਆਪਣੇ ਪਾਠਕ੍ਰਮ ਦੇ ਅੰਦਰ ਹੈ। ਪਾਠਕ੍ਰਮ ਤੋਂ ਬਾਹਰ ਕੁਝ ਵੀ ਨਹੀਂ ਪੜ੍ਹਨਾ ਆਪਾਂ। ਆਹ ਗੱਲ ਧਿਆਨ ਰੱਖਣੀ। ਇਸ ਤੋਂ ਬਾਅਦ ਕੋਈ ਬੱਚਾ ਚਾਹੁੰਦਾ ਹੈ ਅਜੇ ਪੇਪਰ ਨੂੰ ਟਾਈਮ ਹੈ, ਮੈਂ ਕੁਝ ਹੋਰ ਪੜ੍ਹਨਾ ਚਾਹੁੰਦਾ, ਤਾਂ ਉਹ ਪੰਜਾਬੀ ਸਾਹਿਤ ਦਾ ਸਰੋਤਮੂਲਕ ਇਤਿਹਾਸ ਔਰ ਆਪਣੇ ਪੰਜਾਬੀ ਅਕਾਦਮੀ ਦਿੱਲੀ ਦੀਆਂ ਜਿਹੜੀ ਜਿਹੜੀ ਕਿਤਾਬਾਂ ਮੈਂ ਦੱਸੀਆਂ ਉਹ ਪੜ੍ਹ ਸਕਦਾ, ਔਰ ਉਹਨਾਂ ਵਿੱਚ ਸਿਰਫ ਉਹੀ ਪੜ੍ਹਨਾ ਜੋ ਆਪਣੇ ਪਾਠਕ੍ਰਮ ਦੇ ਅੰਦਰ ਹੈ। ਬਾਰ-ਬਾਰ ਬਾਰ-ਬਾਰ ਆਪਾਂ ਜਿਹੜਾ ਗੇੜਾ ਦੇਣਾ ਹੈ, ਗੇੜਾ ਇੱਥੋਂ ਹੀ ਸ਼ੁਰੂ ਕਰਾਂਗੇ ਆਪਣੇ ਨੋਟਸਾਂ ਤੋਂ, ਛਠੀ ਤੋਂ ਲੈ ਕੇ ਬਾਰ੍ਹਵੀਂ ਬੀਏ ਤੋਂ, ਫਿਰ ਇਹ ਜਿਹੜੀਆਂ ਚਾਰ ਪੰਜ ਕਿਤਾਬਾਂ ਇਸ ਦੇ ਉੱਤੇ ਆਪਾਂ ਗੌਰ ਕਰਾਂਗੇ ਬਸ। ਔਰ ਬਾਕੀ ਕਿਤਾਬਾਂ ਉਹ ਸਿਰਫ ਪੜ੍ਹਨੀ ਹੈਗੀ, ਸਿਰਫ ਪੜ੍ਹਨੀ ਹੈ। ਹੁਣ ਮੈਂ ਜਦੋਂ ਜਿਹੜੀਆਂ ਆਪਾਂ ਜਿੰਨੀਆਂ ਵੀ ਲਾਈਵ ਕਲਾਸਾਂ ਲਗਾਈਆਂ ਉਸ ਦੇ ਵਿੱਚ ਕੀ ਹੈ ਕਿ ਤੁਸੀਂ ਦੇਖਿਆ ਹੋਣਾ ਕਿੱਸਾਕਾਰ ਪੜ੍ਹਾਇਆ ਤਾਂ ਸਾਰਾ ਕਿੱਸਾ ਪੜ੍ਹਾਤਾ, ਵਾਰਕਾਰ ਬਣਾਇਆ ਤਾਂ ਸਾਰੀ ਵਾਰ ਪੜ੍ਹਾਤੀ, ਔਰ ਉਹ ਅਧਿਕਤਰ ਜਿਹੜੀਆਂ ਲਿਖਤਾਂ ਹੈ ਉਹ ਪੜ੍ਹੀਆਂ ਹੈਗੀਆਂ। ਐਵੇਂ ਨਾ ਹੋਵੇ ਕਿ ਤੁਸੀਂ ਲਿਖਤਾਂ ਤੇ ਜ਼ੋਰ ਦੇ ਦਿਓ ਔਰ ਉਹਨਾਂ ਲਿਖਤਾਂ ਦੇ ਅਰਥ ਕੱਢਣ ਲੱਗ ਜਾਓ, ਉਹਨਾਂ ਦੇ ਅੱਗੇ ਅਰਥ ਕੀ ਅਰਥ ਯਾਦ ਕਰਨ ਲੱਗ ਜਾਓ, ਇਸ ਦਾ ਮਤਲਬ ਕੋਈ ਨਹੀਂ ਬਣਦਾ। ਉਹਦੀ ਬਜਾਏ ਆਪਾਂ ਟੈਕਸਟ ਬੁੱਕ ਹੈ, ਟੈਕਸਟ ਬੁੱਕ ਦੇ ਵਿੱਚ ਜਿਹੜੀਆਂ ਆਪਣੇ ਲੱਗਦੀਆਂ ਕਿਤਾਬਾਂ ਬੋਰਡ ਦੀਆਂ, ਯੂਨੀਵਰਸਿਟੀ ਦੀਆਂ, ਉਹਨਾਂ ਕਿਤਾਬਾਂ ਦੇ ਜਿਹੜੇ ਭਾਵ ਅਰਥ ਹੈ ਉਹ ਆਪਾਂ ਨੂੰ ਧਿਆਨ ਹੋਣੇ ਚਾਹੀਦੇ ਹੈ। ਬਾਕੀ ਬਸ ਆਪਾਂ ਪੜ੍ਹ ਲੈਣਾ, ਆਪਾਂ ਨੂੰ ਸਮਝ ਆ ਜੇ। ਇਸ ਤਰੀਕੇ ਨਾਲ ਆਪਾਂ ਇਹ ਜਿਹਾ ਜੱਫਾ ਪਾਵਾਂਗੇ, ਇਹ ਜਿਹਾ ਜੱਫਾ ਪਾਵਾਂਗੇ ਕਿ ਪੇਪਰ ਉਹਦੇ ਵਿੱਚੋਂ ਆਵੇਗਾ ਹੀ ਆਵੇਗਾ। ਅਲਵਿਦਾ ਸਾਥੀਓ।